ਵੀ ਪੀੜਾ ਬਸ ਉਸ ਦਾ ਸਮਾਧਾਨ ਉਸ ਦਾ ਇਲਾਜ ਮੰਤਰਾਂ ਦੇ ਰਾਹੀਂ ਹੁੰਦਾ ਸੀ ਇਹ ਕਾਲ ਇਹ ਦੌਰ ਬਹੁਤ ਲੰਬੇ ਸਮੇਂ ਤੱਕ ਰਿਹਾ ਹੈ ਔਰ ਚੁਕੇ ਰੋਗ अनेका ਨੇ अनेका ਤਰ੍ਹਾਂ ਦੀ ਪੀੜਾ ਹੈ अनेका ਤਰ੍ਹਾਂ ਦੇ ਕਲ ਕਲੇਸ਼ ਨੇ ਇੱਕ ਇੱਕ ਵਿਅਕਤੀ ਹਜ਼ਾਰਾਂ ਤਰ੍ਹਾਂ ਦੀ ਪੀੜਾ ਦੇ ਪੰਡ ਚੁੱਕੀ ਫਿਰਦਾ ਹੈ ਤੋ ਇੱਕ ਦੌਰ ਐਸਾ ਚੱਲਿਆ ਮੰਦਰੀ ਅੱਗੇ ਆਏ ਮੰਤਰੀ ਅੱਗੇ ਆਏ ਮੰਤਰਾਂ ਨਾਲ ਉਪਚਾਰ ਕਰਦੇ ਰਹੇ ਚਾਹ ਅੱਖ ਦੁਖਦੀ ਹੈ ਚਾਹ ਦਾੜ ਦਾ ਦੁੱਖਨਾ ਹੈ ਚਾਹ ਪੇਟ ਦਾ ਦਰਦ ਹੈ ਚਾਹ ਤਰਾਂ ਤਨ ਦੇ ਰੋਗ ਬਿਮਾਰੀਆਂ ਨੇ ਯਾ ਕੁਛ ਘਰੇਲੂ ਕਲਕਲੇਸ਼ ਹੈ ਇਹਨਾਂ ਦਾ ਇਲਾਜ ਮੰਤਰਾਂ ਨਾਲ ਹੁੰਦਾ ਰਿਹਾ ਔਰ ਵਖ ਵਖ ਮੰਤਰਾਂ ਦੇ ਆਪਣੇ ਆਪਣੇ ਨਾਮ ਸੰਭੇ ਬਿਛੂ ਦੇ ਡੰਗ ਦਾ ਮੰਤਰ ਸੱਪ ਦੇ ਵੀ ਡੰਗ ਦਾ ਮੰਤਰ ਉਹ ਜੋ ਮੰਤਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਸੀ ਤੇ ਸੱਪ ਨੂੰ बेहोश ਕਰ ਦਿੰਦਾ ਸੀ ਉਸ ਮੰਤਰ ਦਾ ਨਾਮ ਹੈ ਗੌਰੜੀ ਮੰਤਰ ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਕਰ ਰਹੇ ਹਨ ਅਨੰਤ ਕਾਲ ਤੋਂ ਸਾਡੇ ਦੇਸ਼ ਵਿੱਚ ਸਪੇਰੇ ਔਰ ਕੁਝ ਹੋਰ ਸਿਆਣੇ ਇਸ ਮੰਤਰ ਦੀ ਵਾਕਫੀयत ਰੱਖਦੇ ਆਏ ਨੇ ਔਰ ਇਸ ਮੰਤਰ ਦੇ ਜਾਪ ਦੇ ਨਾਲ ਉਹ ਸਭ ਪਕੜਦੇ ਰਹੇ ਨੇ ਔਰ ਉਹਨਾਂ ਦਾ ਅੱਜ ਵੀ ਐਸਾ ਕਹਿਣਾ ਹੈ ਕਿ ਸਾਡਾ ਮੰਤਰ ਇੱਕ ਸਾਲ ਤੱਕ ਹੀ ਕੰਮ ਕਰਦਾ ਹੈ ਖਾਸ ਕਰਕੇ ਫਨੀਰਨਾਗ ਉਸ ਨੂੰ ਅਸੀਂ ਸਾਲ ਤੋਂ ਬਾਅਦ ਛੋੜ ਦਿੰਦੇ ਹਾਂ ਔਰ ਛੋੜਦੇ ਇਹ ਦੇਖੇ ਗਏ ਨੇ ਤਾਂ ਇੱਕ ਗੱਲ ਸਪਸ਼ਟ ਹੈ ਕੇ ਮੰਤਰਾਂ ਦੀ ਆਪਣੀ ਮਹਿਮਾ ਗੁੰਜਾਰ પા ਕੇ ਜਦ ਕੋਈ ਮੰਤਰ ਦਾ ਜਾਪ ਕਰਦਾ ਹੈ ਉਸ ਦੇ ਨਾਲ ਜੋ ਤਰੰਗਾਂ ਬਣਦੀਆਂ ਨੇ ਉਸ ਦੇ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ ਮਨੁੱਖ ਦਾ ਆਪਣਾ ਹਿਰਦਾ ਤੇ ਅੰਦੋਲਿਤ ਹੁੰਦਾ ਹੈ ਪਰ ਉਸ ਮੰਤਰ ਦੀ ਉਸ ਤਰੰਗ ਦੀ ਲਪੇਟ ਦੇ ਜਿਹੜਾ ਜਿਹੜਾ ਆਵੇਗਾ ਉਹ ਵੀ ਅੰਦੋਲਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਏ ਬਿਨਾ ਰਹਿ ਨਹੀਂ ਸਕੇਗਾ ਅਜਿਹੀ ਦੇਖਣ ਦੇ ਚਾਇਆ ਬੋਧ ਬਿਕਸ਼ੂ ਇਕੱਠੇ ਬੈਠ ਕੇ ਮੰਤਰ ਦਾ ਜਾਪ ਕਰਦੇ ਨੇ ਅੱਜ ਵੀ ਗੁਰੂ ਘਰ ਦੇ ਵਿੱਚ ਪਰੰਪਰਾ ਬਣੀ ਹੋਈ ਏ ਇਕੱਠੇ ਬੈਠ ਕੇ ਕੀਰਤਨ ਕਰੋ ਔਰ ਗੁੰਜਾਰ ਪਾ ਕੇ ਕੀਰਤਨ ਕਰੋ ਉਸ ਨਾਲ ਜੋ ਤਰੰਗਾਂ ਬਣਨ ਗਿਆ ਹਿਰਦੇ ਦੀ ਯਕਸੂਈ ਦਾ ਬਾਸ ਬਣਨ ਗਿਆ ਮਨ ਨੂੰ ਇਕਾਗਰ ਕਰਨ ਗਿਆ ਆਨੰਦ ਪ੍ਰਦਾਨ ਕਰਨ ਗਿਆ ਤੇ ਹਿਰਦਾ ਇਕਾਗਰ ਹੋ ਜਾਏ ਮਨ ਯਕਸੂ ਹੋ ਜਾਏ अनेका ਰੋਗ ਆਪਣੇ ਆਪ ਰੁਕਸਤ ਹੋ ਜਾਂਦੇ ਨੇ ਕਿਉਂਕਿ ਬੇਸ਼ਤਰ ਰੋਗ ਬਹੁਤ ਸਾਰੇ ਰੋਗ शारीरिक ਨਾ ਹੋ ਕੇ ਮਾਨਸਿਕ ਨੇ। ਤੋਂ ਖੈਰ ਇੱਕ ਦੌਰ ਐਸਾ ਲੰਘਿਆ ਜਦ ਅਜੇ ਮਨੁੱਖ ਨੂੰ ਜੜੀ ਬੂਟੀਆਂ ਦਾ ਗਿਆਨ ਨਹੀਂ ਸੀ। ਅਜੇ ਆਯੁਰਵੇਦਿਕ ਆਲਮੇ ਵਜੂਦ ਦੇਚ ਨਹੀਂ ਆਈ ਸੀ। ਅਜੇ ਯੂਨਾਨੀ ਤਿਬ ਸਾਹਮਣੇ ਨਹੀਂ ਪ੍ਰਗਟ ਹੋਇਆ ਸੀ। ਤੋਂ ਇਨਾ ਪੱਛਮੀ ਦੇਸ਼ਾਂ ਦੇਚ ਵੀ ਤੇ ਯੂਰਪ ਦੀ ਦੁਨੀਆ ਦੇਚ ਵੀ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ ਰਿਹਾ ਹੈ। ਸੂਫੀ ਫਕੀਰ ਮੰਤਰਾਂ ਦੇ ਨਾਲ ਉਪਚਾਰ ਕਰਦੇ ਰਹੇ ਨੇ ਅਤੇ ਅੱਜ ਵੀ ਦੇਖਣ ਵਿੱਚ ਐਸਾ ਆਉਂਦਾ ਹੈ। ਅਫਗਾਨਿਸਤਾਨ ਦਾ ਇਲਾਕਾ ਪਠਾਨਿਸਤਾਨ ਦੇ ਇਲਾਕੇ 'ਚ ਅੱਜ ਵੀ ਸੱਪ ਤੇ ਵਿਛੂ ਦੇ ਦਰਦ ਨੂੰ ਮੰਤਰਾਂ ਦੇ ਨਾਲ ਉਪਚਾਰ ਕੀਤਾ ਜਾਂਦਾ ਹੈ, ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਾਡੇ ਰੇਸ਼ਤੇ 'ਚ ਵੀ ਅੱਜ ਵੀ ਦਾੜ ਦਾ ਦਰਦ, ਕੰਨਾਂ ਦੇ ਦਰਦ, ਗਲੇ ਪੈ ਜਾਣਾ, ਟੌਨਸਿਲ इत्याਦਿਕ ਇਹਨਾਂ ਨੂੰ ਆਪਣੇ ਆਪਣੇ ਢੰਗ ਦੇ ਮੰਤਰਾਂ ਦੇ ਜਾਪ ਨਾਲ ਦੂਰ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਗੱਲ ਵਖਰੀ ਹੈ ਕਿ ਮੰਤਰਾਂ ਦੇ ਉਚਾਰਨ ਕਰਨ ਵਾਲੇ 'ਚ ਅਜ ਉਹ ਸ਼ਕਤੀ ਨਹੀਂ ਜੈਸੇ ਦਵਾਈਆਂ ਤੇ ਬਹੁਤ ਅੱਛੀਆਂ ਆਵਨ ਪਰ ਹਕੀਮ ਸਿਆਣਾ ਨਾ ਹੋਵੇ ਨਵਜ ਦੀ ਪਹਿਚਾਣ ਨਾ ਹੋਵੇ ਰੋਗ ਨੂੰ ਸਮਝ ਨਾ ਸਕੇ ਰੋਗ ਦਾ ਕਾਰਨ ਵੀ ਉਹ ਨਾ ਜਾਣਦਾ ਹੋਵੇ ਤੇ ਚੰਗੀਆਂ ਤੋਂ ਚੰਗੀਆਂ ਦਵਾਈਆਂ ਵੀ ਕੀ ਕਰਨਗੀਆਂ ਉਹ ਕਿਵੇਂ ਦੇਵੇਗਾ ਕਿਸ ਮਗਦਰ ਵਿੱਚ ਦੇਵੇਗਾ ਇਸ ਤਰੀਕੇ ਨਾਲ ਮੰਤਰਾਂ ਦੀ ਤੇ ਆਪਣੀ ਮਹਾਨਤਾ ਸੇ ਪਰ ਜਪਣ ਵਾਲਾ ਹਿਰਦਾ ਨਾ ਹੋਵੇ ਰਸਨਾ ਨਾ ਆਵੇ ਉਤਨਾ ਉਤਸ਼ਾਹ ਨਾ ਆਵੇ ਉਹ ਮੰਗ ਨਾ ਆਵੇ ਸਰਦਾ ਨਾ ਆਵੇ ਤਾਂ ਉਥੇ ਫਿਰ ਮੰਤਰ ਖਾਲੀ ਰਹਿ ਜਾਂਦੇ ਨੇ ਔਰ ਆਪਣਾ ਉਹ ਪੂਰਾ ਕੰਮ ਕਰਨ ਵਿੱਚ ਅਸਮਰਥ ਹੋ ਜਾਂਦੇ ਨੇ ਮੰਤਰਾਂ ਦੇ ਚੋਂ ਸਿਰ ਮੌਰ ਮੰਤਰ ਹੈ ਪ੍ਰਮਾਤਮਾ ਦਾ ਨਾਮ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਹੈ ਪ੍ਰਭੂ ਤੇਰਾ ਨਾਮ ਮੰਤਰਾਂ ਵਿੱਚੋਂ ਸ਼ਰਮੌਰ ਮੰਤਰ ਹੈ ਜੰਤਰਾਂ ਦੇ ਵਿੱਚੋਂ ਸ਼ਰਮੌਰ ਜੰਤਰ ਹੈ ਕੋਈ ਵੀ ਮੰਤਰ ਇੱਕ ਰੋਗ ਨੂੰ ਦੂਰ ਕਰੇਗਾ ਪਰ हे ਪ੍ਰਭੂ ਤੇਰਾ ਨਾਮ ਮੰਤਰ ਐ ਐਸਾ ਹੈ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ ਸਰਬ ਰੋਗ ਕਾ ਆਉ ਖਰ ਦੇ ਨਾਮ ਸੰਸਾਰ ਰੋਗੀ ਨਾਮ دارੋ ਮੈ ਲਾਗੇ ਸਚ ਬਿਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੇ ਸਾਰੇ ਰੋਗਾਂ ਦਾ ਇਲਾਜ ਪ੍ਰਭੂ ਦਾ ਨਾਮ ਹੈ ਨਾਮ ਹਿਰਦੇ ਚ ਵਸ ਗਿਆ ਹੈ ਪਰਮ ਅਨੰਦਿਤ ਮਨੁੱਖ ਕਿਸੇ ਨੂੰ ਦੁਖੀ ਨਹੀਂ ਕਰੇਗਾ ਪੀੜਿਤ ਨਹੀਂ ਕਰੇਗਾ ਬਹੁਤ ਸਾਰੇ ਸਮਾਜਿਕ ਮਸਲੇ ਆਪਣੇ ਆਪ ਹੱਲ ਹੋ ਜਾਂਦੇ ਨੇ ਬਹੁਤ ਸਾਰੇ ਰਾਜਨੀਤਿਕ ਵਿਖੇੜੇ ਆਪਣੇ ਆਪ ਹੱਲ ਹੋ ਜਾਂਦੇ ਨੇ ਔਰ अनेका ਸਰੀਰਕ ਰੋਗ ਸਰੀਰ ਵਿੱਚੋਂ ਨਿਕਲ ਜਾਂਦੇ ਨੇ ਮਨ ਦੇ ਸਵਸਥ ਹੁੰਦੇ ਹਾਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ ਉਹ ਸਵਸਥ ਬਣਦਾ ਹੈ ਤੰਦਰੁਸਤ ਬਣਦਾ ਹੈ ਮਹਾਨ ਬਣਦਾ ਹੈ ਤੋਂ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਸਨ ਬਿਹੂਨ ਭਯੰਗੰ ਮੰਤਰੰ ਗਾਰੂੜੀ ਨਿਵਾਰਨ ਜੈਸੇ ਸਵੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸਪ ਨੂੰ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਦਸਨ ਬਿਹੂਨ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਔਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਹੈ ਇਸ ਮੰਤਰ ਦਾ ਨਾਮ ਗਾਰੀ ਮੰਤਰ ਇੱਕ ਉਦਾਹਰਨ ਬਿਆਦ ਉਪਾਰਨ ਸੰਤਨ ਨਾਨਕ ਲਬਦ ਕਰਮਣੇ ਵਿਰਲੇ ਹੀ ਸੰਤ ਜਨ ਐਸੇ ਨੇ ਜੋ ਪ੍ਰਮਾਤਮਾ ਦੇ ਨਾਮ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਵਿੱਚੋਂ ਵਿਕਾਰਾਂ ਦੀ ਜ਼ਹਿਰ ਕੱਢ ਦਿੰਦੇ ਨੇ ਜ਼ਿੰਦਗੀ ਦੇ ਵਿੱਚੋਂ ਸਾਰੀ ਜ਼ਹਿਰ ਨੂੰ نکال ਕੇ ਪਰੇ ਸੁੱਟ ਦਿੰਦੇ ਨੇ ਜੀਵਨ ਵਿੱਚ ਜ਼ਹਿਰ ਕੀ ਹੈ ਜੀਵਨ ਵਿੱਚ ਕ੍ਰੋਧ ਇੱਕ ਜ਼ਹਿਰ ਹੈ ਲੋਭ ਇੱਕ ਜ਼ਹਿਰ ਹੈ ਅਹੰਕਾਰ ਇੱਕ ਜ਼ਹਿਰ ਹੈ ਮੋਹ ਇੱਕ ਜ਼ਹਿਰ ਹੈ ਕਾਮ ਸੀਮਾ ਤੋਂ ਵਧਿਆ ਹੋਇਆ ਜ਼ਹਿਰ ਹੈ అతి ਕਰੋਧੀ అతి ਕਾਮੀ అతి ਹੰਕਾਰੀ ਮਨੁੱਖ অতি ਜ਼ਹਿਰੀਲਾ ਹੁੰਦਾ ਹੈ অতি ਜ਼ਹਿਰੀਲਾ ਉਹਦੀ ਦ੍ਰਿਸ਼ਟੀ ਵਿੱਚ ਵੀ ਜ਼ਹਿਰ ਟਪਕੇਗੀ ਉਹਦੇ ਬੋਲਾਂ ਵਿੱਚ ਵੀ ਜ਼ਹਿਰ ਪ੍ਰਗਟ ਹੋਵੇਗਾ ਉਹਦੇ ਉੱਠਦੇ ਆ ਬੈਠਦੇ ਆ ਜਿਹੜੀਆਂ ਤਰੰਗਾਂ ਵੀ ਉਸਦੇ ਸਰੀਰ ਤੋਂ ਨਿਕਲਣਗੀਆਂ ਵਾਤਾਵਰਨ ਨੂੰ ਦੂਸ਼ਿਤ ਕਰਨਗੀਆਂ ਅਪਵਿੱਤਰ ਕਰਨਗੀਆਂ ਕਿਉਂਕਿ ਜ਼ਹਿਰੀਲਾ ਹੈ ਪ੍ਰਭੂ ਮੰਤਰ ਦੇ ਜਾਪ ਨਾਲ ਇਹ ਜ਼ਹਿਰ ਅੰਮ੍ਰਿਤ ਬਣ ਜਾਂਦੀ ਹੈ ਮੈਲਾ ਵਰ ਬੇਰੇ ਹੈ ਭਯੰਗਾ ਬਿਖ ਅੰਮ੍ਰਿਤ ਬਸੇ ਇਕ ਸੰਗਾ ਜ਼ਹਿਰ ਤੇ ਅੰਮ੍ਰਿਤ ਦੀ ਕੋਈ ਬਹੁਤ ਵੱਡੀ ਦੂਰੀ ਨਹੀਂ ਹੈ ਪੜੋਸੀ ਨੇ ਨਿਕਟ ਵਰਤੀ ਨੇ ਹੋ ਗੁਜ਼ਰਿਆ ਇਸ ਸਦੀ ਦਾ ਬੜਾ ਪ੍ਰਸਿੱਧ ਦਾਰਸ਼ਨਿਕ ਉਰਦੂ ਦਾ ਸ਼ਾਇਰ ਡਾਕਟਰ ਮੁਹੰਮਦ ਇਕਬਾਲ ਉਹ ਕਹਿੰਦਾ ਹੈ ਜੋ ਜ਼ਹਿਰ ਹਲਾ ਹਲ ਹੈ ਵਹੀ ਅੰਮ੍ਰਿਤ ਹੈ ਨਾਦਾ ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਹ ਤੇ ਪੀਣ ਦਾ ਢੰਗ ਹੈ ਅਗਰ ਕਿਸੇ ਨੂੰ ਪੀਣ ਦਾ ਢੰਗ ਆ ਗਿਆ ਤਾਂ ਅੰਮ੍ਰਿਤ ਹੈ ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤੋ ਜ਼ਹਿਰ ਜੋ ਜ਼ਹਿਰ ਹਲਾ ਹਲਾ ਹੈ وہی ਅੰਮ੍ਰਿਤ ਹੈ ਨਾਦਾਂ ਐ ਨਾਦਾਂ ਜੋ ਜ਼ਹਿਰ ਹਲਾ ਹਲਾ ਹੈ ਸੰਖਿਆ ਹੈ ਕਿ ਅੰਮ੍ਰਿਤ ਹੈ ਫਰਕ ਸਿਰਫ ਇਤਨਾ ਹੈ ਕਿ ਤੇਰੀ ਕੋਲ ਪੀਣ ਦਾ ਢੰਗ ਹੋਣਾ ਚਾਹੀਦਾ ਹੈ ਜੀਵਨ ਦਾ ਢੰਗ ਹੋਵੇ ਜ਼ਿੰਦਗੀ ਅੰਮ੍ਰਿਤ ਹੈ ਪਰ ਜੀਵਨ ਦਾ ਢੰਗ ਨਹੀਂ ਤੋ ਜੀਵਨ ਜ਼ਹਿਰ ਹੈ ਵਰਤਨ ਦਾ ਢੰਗ ਹੋਵੇ ਤੋ ਪਦਾਰਥ ਅੰਮ੍ਰਿਤ ਨੇ ਪਰ ਵਰਤਨ ਦਾ ਢੰਗ ਨਹੀਂ ਤੋ ਪਦਾਰਥ ਵੀ ਜ਼ਹਿਰ ਨੇ ਰਹਿਣ ਦਾ ਢੰਗ ਹੋਵੇ ਤੋ ਪਰਿਵਾਰ ਅੰਮ੍ਰਿਤ ਹੈ ਪਰ ਰਹਿਣ ਤੇ ਸਹਿਣ ਦਾ ਢੰਗ ਨਹੀਂ ਆਇਆ ਤੋ ਪਰਿਵਾਰ ਵੀ ਜ਼ਹਿਰ ਬਣ ਸਕਦਾ ਹੈ ਸੰਸਾਰ ਵੀ ਜੋ ਹੈ ਜ਼ਹਿਰ ਬਣ ਸਕਦਾ ਹੈ ਗੱਲ ਸਾਰੀ ਇਹ ਢੰਗ ਦੀ ਯੁਗਤੀ ਦੀ ਜਿਵੇਂ ਗੰਨੇ ਵਿੱਚ ਪ੍ਰਭੂ ਨੇ ਬੜਾ ਰਸ ਪਾਇਆ ਹੈ ਮਿੱਠਾ ਅੰਗੂਰਾਂ ਦੇ ਸਵਾਦ ਹੈ ਰਸ ਹੈ ਸੰਤਰਾ ਮਿੱਠਾ ਹੈ ਪਰ ਇਹਨੂੰ ਤਰਕਾ ਕੇ ਸ਼ਰਾਬ ਬਣਾਈ ਜਾ ਸਕਦੀ ਹੈ ਤੋ ਸ਼ਰਾਬ ਤੇ ਕੌੜੀ ਹੈ ਮਿੱਠਾ ਕੌੜਾ ਹੋ ਗਿਆ ਮਿੱਠਾ ਕੁੜਤਨ ਦੇ ਤਵਦਿਲ ਹੋ ਗਿਆ